ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇੱਕ ਸੱਚੀ ਘਟਨਾ ਜੋ ਤੁਹਾਡੇ ਲਈ ਲੈ ਕੇ ਆਏ ਹਾਂ, ਉਸ ਨੂੰ ਸੁਣ ਕੇ ਤਾਂ ਤੁਹਾਡੇ ਹੋਸ਼ ਹੀ ਉੱਡ ਜਾਣਗੇ। ਤੁਸੀਂ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਇਹ ਦੁਨੀਆ ਤੇ ਕੀ ਕੁਝ ਹੋ ਰਿਹਾ ਹੈ। ਇੱਕ ਰਿਟਾਇਰ ਬੰਦਾ ਜਿਸ ਦੀ ਉਮਰ ਲਗਭਗ 75 ਸਾਲ ਤੇ ਉਸ ਦੀ ਪਤਨੀ ਦੀ 65 ਸਾਲ, ਦੋਨਾਂ ਦਾ ਬੜਾ ਅੱਛਾ ਪਰਿਵਾਰ ਚੱਲ ਰਿਹਾ ਸੀ। ਤਿੰਨ ਬੱਚੇ ਸੀ। ਤਿੰਨੋਂ ਬੱਚੇ ਇੱਕ ਦਿੱਲੀ ਦੇ ਵਿੱਚ ਤੇ ਇੱਕ ਹੈਦਰਾਬਾਦ ਦੇ ਵਿੱਚ ਤੇ ਇੱਕ ਦੁਬਈ ਦੇ ਵਿੱਚ ਸੈੱਟ ਸੀ। ਘਰ ਦੇ ਵਿੱਚ ਰੁਪਏ ਪੈਸੇ ਦੀ ਕਮੀ ਨਹੀਂ ਸੀ, ਯਾਨੀ ਕਿਸੇ ਕਿਸਮ ਦੀ ਕੋਈ ਕਮੀ ਨਹੀਂ ਸੀ। ਪਰ ਇਹਨਾਂ ਦੋਨਾਂ ਦੇ ਵਿੱਚੋਂ ਇੱਕ ਮੈਂਬਰ ਇਹੋ ਜਿਹੀ ਗਲਤੀ ਕਰਦਾ ਜਿਸ ਦਾ ਖਮਿਆਜ਼ਾ ਇਹਨਾਂ ਨੂੰ ਭੁਗਤਣਾ ਪੈਂਦਾ ਹੈ, ਜੋ ਦੋ ਜਾਣਿਆਂ ਦੀ ਹੱਤਿਆ ਹੋ ਜਾਂਦੀ ਹੈ। ਤੇ ਜਦੋਂ ਫਿਰ ਇਹ ਸਾਰੀ ਘਟਨਾ ਦੇ ਉੱਤੋਂ ਪਰਦਾ ਉੱਠਦਾ ਹੈ ਤਾਂ ਲੋਕ ਸੋਚਣ ਦੇ ਲਈ ਮਜਬੂਰ ਹੋ ਜਾਂਦੇ ਨੇ ਕਿ ਇੱਦਾਂ ਕਿਵੇਂ ਹੋ ਸਕਦਾ ਹੈ। ਇਹ ਸੱਚੀ ਘਟਨਾ ਬਿਹਾਰ ਦਾ ਪਟਨਾ, ਪਟਨਾ ਦਾ ਥਾਣਾ ਪਾਟਲੀਪੁੱਤਰ ਅਤੇ ਪਾਟਲੀਪੁੱਤਰ ਦੇ ਅਧੀਨ ਪੈਂਦਾ ਇਲਾਕਾ ਨਹਿਰੂ ਨਗਰ, ਇੱਥੋਂ ਦੇ ਰਹਿਣ ਵਾਲੇ ਦੋ ਪਤੀ ਪਤਨੀ ਸੁਜਾਤਾ ਨਿਵਾਸ ਦੇ ਵਿੱਚ ਰਹਿੰਦੇ ਸੀ। ਪਤੀ ਦੀ ਉਮਰ 75 ਸਾਲ ਤੇ ਪਤਨੀ ਦੀ ਉਮਰ 65 ਸਾਲ ਸੀ। ਪਤੀ ਰਿਟਾਇਰ ਸੀ। ਪਤਨੀ ਦਾ ਨਾਮ ਸੁਜਾਤਾ ਤੇ ਪਤੀ ਦਾ ਨਾਮ ਐਨ.ਕੇ. ਸ਼੍ਰੀਵਾਸਤਵ ਸੀ। ਅੱਛਾ ਚੱਲ ਰਿਹਾ ਸੀ ਸਭ ਕੁਝ, ਕਿਉਂਕਿ ਪੈਸੇ ਦੀ ਕੋਈ ਕਮੀ ਨਹੀਂ ਸੀ, ਸਭ ਲੋੜਾਂ ਪੂਰੀਆਂ ਹੋ ਰਹੀਆਂ ਸੀ। ਪਰ 15 ਅਕਤੂਬਰ 2024 ਨੂੰ ਇੱਕ ਅਜਿਹਾ ਦਿਨ ਆਉਂਦਾ ਹੈ ਜੋ ਇਹਨਾਂ ਦੀ ਜ਼ਿੰਦਗੀ ਨੂੰ ਖਤਮ ਕਰਦਾ ਹੈ। ਇਹਨਾਂ ਦੇ ਤਿੰਨੇ ਬੇਟੇ ਸੀ, ਤਿੰਨੇ ਬੇਟੇ ਬਾਹਰ ਰਹਿੰਦੇ ਸੀ, ਇੱਕ ਦਿੱਲੀ ਦੇ ਵਿੱਚ, ਇੱਕ ਹੈਦਰਾਬਾਦ ਦੇ ਵਿੱਚ, ਇੱਕ ਦੁਬਈ ਦੇ ਵਿੱਚ। ਜੋ ਦੁਬਈ ਵਾਲਾ ਬੇਟਾ ਸੀ, ਉਹ ਹਰ ਰੋਜ਼ਾਨਾ ਇਹਨਾਂ ਨੂੰ ਕਾਲ ਕਰਿਆ ਕਰਦਾ ਸੀ। 15 ਅਕਤੂਬਰ 2024 ਨੂੰ ਉਸ ਵੱਲੋਂ ਇਹਨਾਂ ਨੂੰ ਕਾਲ ਕੀਤੀ ਜਾਂਦੀ ਹੈ, ਪਰ ਇਹਨਾਂ ਨਾਲ ਸੰਪਰਕ ਨਹੀਂ ਹੁੰਦਾ। ਮਾਂ ਵਾਲੇ ਫੋਨ ਤੇ ਫੋਨ ਕੀਤਾ ਜਾਂਦਾ ਹੈ, ਪਰ ਉਸ ਨਾਲ ਸੰਪਰਕ ਨਹੀਂ ਹੁੰਦਾ। ਪਿਤਾ ਵਾਲੇ ਤੇ ਕੀਤਾ ਜਾਂਦਾ, ਪਿਤਾ ਨਾਲ ਵੀ ਸੰਪਰਕ ਨਹੀਂ ਹੁੰਦਾ। ਉਸ ਤੋਂ ਬਾਅਦ ਫਿਰ ਜੋ ਮੁੰਡਾ ਹੁੰਦਾ, ਉਹ ਇੱਕ ਨੇੜੇ ਇੱਕ ਗਾਰਡ ਜਿਹੜਾ ਰਹਿੰਦਾ ਹੁੰਦਾ, ਜਿਹਦਾ ਨਾਮ ਰਾਮ ਪਿਆਰਾ, ਉਸ ਨੂੰ ਕਾਲ ਕਰਦਾ, ਤੂੰ ਸਾਡੇ ਘਰ ਜਾ ਕੇ ਦੇਖ, ਮੈਂ ਮਾਤਾ ਨੂੰ ਵੀ ਫੋਨ ਕਰ ਰਿਹਾ ਤੇ ਪਿਤਾ ਜੀ ਨੂੰ ਵੀ ਫੋਨ ਕਰ ਰਿਹਾ, ਪਰ ਦੋਨਾਂ ਦੇ ਨਾਲ ਮੇਰਾ ਸੰਪਰਕ ਨਹੀਂ ਹੋ ਰਿਹਾ, ਤੂੰ ਜਾ ਕੇ ਦੇਖ ਕੀ ਗੱਲ ਹੈ। ਤਾਂ ਹੁਣ ਜਦੋਂ ਰਾਮ ਪਿਆਰੇ ਸੀ ਉਸਦੇ ਘਰ, ਇਸ ਘਰ ਦੇ ਵਿੱਚ ਆਉਂਦਾ, ਸੁਜਾਤਾ ਨਿਵਾਸ ਦੇ ਵਿੱਚ, ਜੋ ਔਰਤ ਸੀ 65 ਸਾਲਾਂ, ਉਸ ਦਾ ਨਾਮ ਵੀ ਸੁਜਾਤਾ ਸੀ ਤੇ ਇਸ ਮਕਾਨ ਦਾ ਨਾਮ ਵੀ ਸੁਜਾਤਾ ਨਿਵਾਸ ਰੱਖਿਆ ਹੈ। ਜਦੋਂ ਆਉਂਦਾ ਹੈ ਤਾਂ ਘਰ ਨੂੰ ਬਾਹਰੋਂ ਕੁੰਡਾ ਲੱਗਿਆ ਹੁੰਦਾ ਹੈ। ਉਹ ਕੁੰਡਾ ਖੋਲ੍ਹ ਕੇ ਅੰਦਰ ਦਾਖਲ ਹੁੰਦਾ ਹੈ। ਅੰਦਰ ਦਾਖਲ ਹੋਣ ਤੋਂ ਬਾਅਦ ਜੋ ਮੰਜ਼ਰ ਦੇਖਦਾ ਹੈ, ਉਸ ਨੂੰ ਦੇਖ ਕੇ ਉਸਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਰਸੋਈ ਦੇ ਵਿੱਚ ਸੁਜਾਤਾ ਦੀ ਲਾਸ਼ ਤੇ ਕਮਰੇ ਦੇ ਵਿੱਚ ਵਿੱਚ ਸ਼੍ਰੀਵਾਸਤਵ 75 ਸਾਲ ਦੀ ਲਾਸ਼ ਪਈ ਹੁੰਦੀ ਹੈ, ਜੋ ਕਿ ਐਨ.ਕੇ. ਸ਼੍ਰੀਵਾਸਤਵ ਬੰਦਾ, ਉਸ ਨੂੰ ਇੱਕ ਬਿਮਾਰੀ ਹੁੰਦੀ ਹੈ ਜਿਸ ਕਰਕੇ ਉਹ ਚੱਲ ਫਿਰ ਨਹੀਂ ਸਕਦਾ। ਅਤੇ ਹੁਣ ਜੋ ਇਹ ਗਾਰਡ ਸੀ, ਇਸ ਦੇ ਹੋਸ਼ ਉੱਡ ਜਾਂਦੇ ਨੇ ਤੇ ਇਹਨਾਂ ਦੇ ਬੇਟੇ ਨੂੰ, ਜੋ ਦੁਬਈ ਦੇ ਵਿੱਚ ਰਹਿੰਦਾ, ਉਸ ਨੂੰ ਵੀਡੀਓ ਕਾਲ ਕਰ ਲਾਉਂਦਾ ਤੇ ਇੱਥੇ ਦਿਖਾਉਂਦਾ ਕਿ ਇੱਥੇ ਤਾਂ ਆਹ ਮੰਜ਼ਰ ਹੈ। ਉਸ ਤੋਂ ਬਾਅਦ ਰੌਲਾ ਪੈ ਜਾਂਦਾ, ਲੋਕ ਇਕੱਠੇ ਹੋ ਜਾਂਦੇ ਹੈ। ਇਹ ਗੱਲ 15 ਅਕਤੂਬਰ 2024 ਦੇ ਤਕਰੀਬਨ 12:30 ਵਜੇ ਦੀ ਹੁੰਦੀ ਹੈ। ਅਸਲ ਦੇ ਵਿੱਚ ਜੋ ਇਹ ਜੋੜਾ ਸੀ, ਇਹ ਰਹਿਣ ਵਾਲਾ ਸੀ ਸਾਵਨ ਜ਼ਿਲ੍ਹੇ ਦੇ ਪੰਚਲੱਖੀ ਪਿੰਡ ਦਾ, ਜਾਣੀ ਉੱਥੋਂ ਇਹਨਾਂ ਦਾ ਜੋ ਪਿਛੋਕੜ ਸੀ, ਉੱਥੋਂ ਦਾ ਸੀ। ਹੁਣ ਇਹਨਾਂ ਦੇ ਬੇਟਿਆਂ ਨੂੰ ਕਾਲ ਕੀਤੀ ਜਾਂਦੀ ਹੈ ਤੇ ਪਿੰਡ ਦੇ ਲੋਕਾਂ ਨੂੰ ਵੀ ਕਾਲ ਕੀਤੀ ਜਾਂਦੀ ਹੈ ਜੋ ਇਹਨਾਂ ਦੇ ਉੱਥੋਂ ਦੇ ਰਹਿਣ ਵਾਲੇ ਸੀ, ਤੇ ਪੁਲਿਸ ਨੂੰ ਵੀ ਕਾਲ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ ਤੇ ਛਾਣਬੀਣ ਕਰਦੀ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਕਿ 15 ਲੱਖ ਦੇ ਗਹਿਣੇ, ਲਗਭਗ ਗਹਿਣੇ ਤੇ ਨਕਦੀ ਇੱਥੋਂ ਗਾਇਬ ਹੈ। ਪੁਲਿਸ ਹੁਣ ਪੁੱਛਗਿੱਛ ਕਰਦੀ ਹੈ, ਜਾਂਚ ਕਰਦੀ ਹੈ। ਜੋ ਇਹਨਾਂ ਬੇਟਿਆਂ ਦੇ ਹੁੰਦੇ ਨੇ, ਉਹ ਵੀ ਆ ਜਾਂਦੇ ਨੇ ਤੇ ਹੋਰ ਲੋਕ ਵੀ ਆ ਜਾਂਦੇ ਆ, ਪਰ ਪੁਲਿਸ ਦੇ ਹੱਥ ਕੋਈ ਵੀ ਸਬੂਤ ਨਹੀਂ ਲੱਗ ਰਿਹਾ। ਸੀਸੀਟੀਵੀ ਕੈਮਰੇ ਵੀ ਦੇਖੇ ਜਾਂਦੇ ਨੇ, ਪਰ ਫਿਰ ਵੀ ਪੁਲਿਸ ਨੂੰ ਕੁਝ ਪਤਾ ਨਹੀਂ। ਪੁਲਿਸ ਸੋਚ ਰਹੀ ਸੀ ਕਿ ਇਹਨਾਂ ਦਾ ਜੋ ਕਤਲ ਹੈ, ਉਹ ਕਿਸਨੇ ਕੀਤਾ ਹੋਇਆ, ਤੇ ਪੁਲਿਸ ਨੂੰ ਇਹ ਵੀ ਲੱਗ ਰਿਹਾ ਸੀ ਕਿ ਜੋ ਪੈਸਾ ਗਾਇਬ ਹੋਇਆ, ਸ਼ਾਇਦ ਕਿਸੇ ਲੁਟੇਰੇ ਨੇ ਇਰਾਦੇ ਦੇ ਨਾਲ ਹੀ ਇਸ ਘਰ ਦੇ ਵਿੱਚ ਦਾਖਲ ਹੋਇਆ ਹੋਵੇ ਤੇ ਉਸਨੇ ਹੀ ਇਹਨਾਂ ਦੋਨਾਂ ਦਾ ਕਤਲ ਕੀਤਾ ਹੋਵੇ। ਇੱਕ ਬੰਦਾ ਪੁਲਿਸ ਨੂੰ ਇੱਕ ਸੀਸੀਟੀਵੀ ਕੈਮਰੇ ਦੀ ਫੁਟੇਜ ਦਿੰਦਾ ਹੈ 11 ਸੈਕਿੰਡ ਦੀ ਤੇ ਕਹਿੰਦਾ ਹੈ, "ਆਹ ਦੇਖੋ ਜੀ, ਤੁਹਾਡੇ ਕੰਮ ਆ ਸਕਦੀ ਹੈ।" ਉਸ ਫੁਟੇਜ ਦੇ ਵਿੱਚ ਪੁਲਿਸ ਵਾਲਿਆਂ ਨੂੰ ਦਿਖਾਈ ਦਿੰਦਾ ਹੈ ਕਿ ਇੱਕ ਮੁੰਡਾ ਮੋਟਰਸਾਈਕਲ ਤੇ ਸਵਾਰ ਹੁੰਦਾ, ਉਹ ਉਹਨਾਂ ਦੇ ਘਰ ਤੋਂ ਜਾ ਰਿਹਾ ਹੁੰਦਾ ਹੈ। ਸਿਰਫ 11 ਸੈਕਿੰਡ ਦੀ ਫੁਟੇਜ ਹੁੰਦੀ ਹੈ। ਉਹ ਫੁਟੇਜ ਹੀ ਹੁਣ ਇੱਕ ਆਧਾਰ ਸੀ ਜਿਸ ਤੋਂ ਪਤਾ ਲੱਗ ਸਕਦਾ ਸੀ ਕਿ ਆਖਿਰ ਇਹਨਾਂ ਦੋਨਾਂ ਦਾ ਕਤਲ ਕਿਸ ਨੇ ਕੀਤਾ ਹੈ। ਉਸ ਮੁੰਡੇ ਦੀ ਸ਼ਕਲ ਪਹਿਚਾਣ ਨਹੀਂ ਆ ਰਹੀ ਸੀ, ਪਰ ਜੋ ਉਸਦੇ ਕੱਪੜੇ ਸੀ, ਉਸ ਤੋਂ ਲੱਗ ਰਿਹਾ ਸੀ ਕਿ ਸ਼ਾਇਦ ਇਸ ਦੀ ਪਹਿਚਾਣ ਆ ਜਾਵੇ ਤਾਂ ਫਿਰ ਉਸ ਬਾਰੇ ਪਤਾ ਕੀਤਾ ਜਾਵੇ ਕਿ ਆਖਿਰ ਇਹ ਬੰਦਾ ਕੌਣ ਹੈ। ਜਦੋਂ ਲੋਕਾਂ ਨੂੰ ਉਹ ਫੁਟੇਜ ਦਿਖਾਈ ਜਾਂਦੀ ਹੈ ਤਾਂ ਲੋਕ ਦੱਸਦੇ ਹੈ ਕਿ ਇਹ ਤਾਂ ਅਮਿਤ, ਜੋ ਕਿ ਰਾਜੀਵ ਰੋਡ ਦਾ ਰਹਿਣ ਵਾਲਾ ਹੈ ਤੇ ਨਹਿਰੂ ਨਗਰ ਦੇ ਵਿੱਚ ਕਰਿਆਨੇ ਦੀ ਦੁਕਾਨ ਕਰਦਾ ਹੈ। ਹੁਣ ਪੁਲਿਸ ਉਸ ਕੋਲ ਜਾਂਦੀ ਹੈ, ਉਸ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਨੂੰ ਤੋਂ ਪੁੱਛਗਿੱਛ ਕਰਦੀ ਹੈ।
ਪਹਿਲਾਂ ਤਾਂ ਜੋ ਇਹ ਅਮਿਤ ਹੁੰਦਾ ਹੈ, ਇਹ ਕਿਸੇ ਗੱਲ ਦਾ ਉੱਤਰ ਸਹੀ ਢੰਗ ਨਾਲ ਨਹੀਂ ਦਿੰਦਾ, ਪਰ ਉਸ ਤੋਂ ਬਾਅਦ ਜਦੋਂ ਪੁਲਿਸ ਆਪਣੇ ਤਰੀਕੇ ਦੇ ਨਾਲ ਇਹਨਾਂ ਤੋਂ ਪੁੱਛਦੀ ਹੈ, ਇਸ ਤੋਂ ਪੁੱਛਦੀ ਹੈ, ਤਾਂ ਫਿਰ ਇਹ ਤੋਤੇ ਵਾਂਗ ਬੋਲਦਾ ਹੈ। ਇਹ ਕਹਿੰਦਾ ਹੈ ਕਿ ਹਾਂ, ਮੈਂ ਇਹਨਾਂ ਦੇ ਘਰ ਜਾਂਦਾ ਸੀ, ਮੈਂ ਅੱਜ ਤੋਂ ਨਹੀਂ ਜਾਂਦਾ, ਮੈਂ 3 ਸਾਲ ਤੋਂ ਇਹਨਾਂ ਦੇ ਘਰ ਜਾਂਦਾ ਤੇ ਜਿਵੇਂ ਇੱਕ ਬਜ਼ੁਰਗ ਦੀ ਬੱਚੇ ਸੇਵਾ ਕਰਦੇ ਨੇ, ਉਵੇਂ ਮੈਨੂੰ ਬੁਲਾ ਲੈਂਦੇ ਸੀ ਤੇ ਜਦੋਂ ਇਹਨਾਂ ਨੂੰ ਕੋਈ ਕੰਮ ਹੁੰਦਾ ਸੀ, ਮੈਂ ਕੰਮ ਕਰ ਦਿੰਦਾ ਸੀ। ਪਰ ਪੁਲਿਸ ਨੂੰ ਲੱਗਦਾ ਹੈ ਕਿ ਨਹੀਂ, ਇਸ ਗੱਲ ਦੇ ਵਿੱਚ ਕੁਝ ਹੋਰ ਰਾਜ਼। ਫਿਰ ਇਸ ਦੇ ਉੱਪਰ ਹੋਰ ਸਖਤੀ ਕੀਤੀ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਸੱਚ-ਸੱਚ ਦੱਸ, ਅਸਲ ਵਿੱਚ ਕੀ ਕਾਰਨ ਹੈ, ਕੀ ਗੱਲ ਹੈ, ਕਿਉਂਕਿ ਇਹ ਜੋ ਬਜ਼ੁਰਗ ਜੋੜਾ ਸੀ, ਇਹਨਾਂ ਦੇ ਮੋਬਾਈਲਾਂ ਦੀ CDR ਵੀ ਕਢਵਾਈ ਜਾਂਦੀ ਹੈ, ਪਰ ਉਸ ਦੇ ਵਿੱਚੋਂ ਵੀ ਕੁਝ ਨਹੀਂ ਪਤਾ ਲੱਗਾ। ਤੇ ਹੁਣ ਜਦੋਂ ਅਮਿਤ ਉਰਫ ਰਿੰਕੂ ਉੱਪਰ ਜ਼ਿਆਦਾ ਸਖਤੀ ਕੀਤੀ ਜਾਂਦੀ ਹੈ ਤਾਂ ਉਹ ਦੱਸਦਾ ਹੈ। ਜੋ ਦੱਸਦਾ ਹੈ, ਉਹ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਸਭ ਨੂੰ ਸੁਣ ਕੇ ਹੈਰਾਨ ਹੋ ਜਾਂਦੇ ਨੇ ਕਿ ਇੱਦਾਂ ਕਿਵੇਂ ਹੋ ਸਕਦਾ ਹੈ। ਉਹ ਦੱਸਦਾ ਕਿ ਅੱਜ ਤੋਂ 3 ਸਾਲ ਪਹਿਲਾਂ ਮੈਂ ਇੱਥੇ ਆਇਆ ਸੀ ਤੇ ਦੁਕਾਨ ਕੀਤੀ ਸੀ। ਇਸ ਤੋਂ ਬਾਅਦ ਇਸ ਦੀ ਮੁਲਾਕਾਤ ਸੁਜਾਤਾ ਦੇ ਨਾਲ ਹੁੰਦੀ ਹੈ, ਜੋ ਕਿ 65 ਸਾਲਾਂ ਦੀ ਸੀ। ਇਹ ਇਹਨਾਂ ਦੇ ਸਮਾਨ ਵਗੈਰਾ ਦੇ ਕੇ ਜਾਂਦਾ ਸੀ, ਯਾਨੀ ਕਿ ਇਸ ਦਾ ਇਸ ਨਾਲ ਜੋ ਰਾਬਤਾ ਕਾਇਮ ਹੋ ਜਾਂਦਾ ਹੈ। ਉਸ ਤੋਂ ਬਾਅਦ ਇਹਨਾਂ ਦੇ ਘਰੇ ਆਉਣਾ ਜਾਣਾ ਸ਼ੁਰੂ ਕਰ ਦਿੰਦਾ ਹੈ ਤੇ ਇਹ ਜੋ ਸੁਜਾਤਾ ਸੀ, ਜਿਹੜੀ ਸੁਜਾਤਾ ਸੀ, ਪੂਰੀਆਂ ਕਰਦੀ ਸੀ, ਕਿਉਂਕਿ ਇਹਨਾਂ ਦੇ ਘਰੇ ਪੈਸੇ ਦੀ ਕੋਈ ਕਮੀ ਨਹੀਂ ਸੀ। ਇਸ ਨੂੰ ਪੈਸੇ ਵੀ ਦਿੰਦੀ ਜਾਂਦੀ, ਜੇ ਕੋਈ ਹੋਰ ਲੋੜ ਹੁੰਦੀ, ਉਹ ਵੀ ਉਸਦੀ ਪੂਰੀ ਕੀਤੀ ਜਾਂਦੀ। ਪਰ ਉਸ ਦੇ ਬਦਲੇ ਸੁਜਾਤਾ ਇਸ ਰਿੰਕੂ ਦੇ ਨਾਲ, ਜਿਸ ਦੀ ਉਮਰ ਲਗਭਗ 30 ਸਾਲ ਸੀ, ਯਾਨੀ ਕਿ ਉਸਦੇ ਬੇਟਿਆਂ ਤੋਂ ਵੀ ਛੋਟਾ ਸੀ, ਇਸ ਦੇ ਨਾਲ ਸਬੰਧ ਬਣਾਉਂਦੀ ਹੈ। ਉਹ ਦੱਸਦਾ ਕਿ ਮੈਨੂੰ ਇਹ ਔਰਤ ਸਬੰਧ ਬਣਾਉਣ ਦੇ ਬਦਲੇ ਪੈਸੇ ਦਿੰਦੀ ਸੀ, ਇਸ ਕਰਕੇ ਮੈਂ ਇਸ ਨੂੰ ਘਰ ਦੇ ਵਿੱਚ ਆਉਂਦਾ ਸੀ। ਇਸ ਦੇ 15 ਅਕਤੂਬਰ 2024 ਨੂੰ ਤਕਰੀਬਨ 12:30 ਵਜੇ ਸਵੇਰੇ ਸੁਜਾਤਾ, ਸੌਰੀ, 7:30 ਵਜੇ ਸਵੇਰੇ ਸੁਜਾਤਾ ਇਸ ਨੂੰ ਕਾਲ ਕਰਦੀ ਹੈ ਕਿ ਤੂੰ ਮੇਰੇ ਕੋਲ ਆ, ਤਾਂ ਤਕਰੀਬਨ ਇਹ 10 ਵਜੇ ਦੇ ਨਜ਼ਦੀਕ ਦੇ ਇਸ ਘਰ ਦੇ ਵਿੱਚ ਆਉਂਦਾ ਹੈ ਤੇ ਸੁਜਾਤਾ ਦੇ ਨਾਲ ਸੰਬੰਧ ਬਣਾ ਰਿਹਾ ਹੁੰਦਾ ਹੈ। ਜੋ ਕਿ ਸੁਜਾਤਾ ਦਾ ਪਤੀ ਹੁੰਦਾ ਹੈ ਸ਼੍ਰੀਵਾਸਤਵ, ਉਹ ਚੱਲਣ ਫਿਰਨ ਦੇ ਵਿੱਚ ਅਸਮਰਥ ਹੁੰਦਾ ਹੈ, ਪਰ ਉਸ ਨੂੰ ਸ਼ੱਕ ਹੁੰਦਾ ਹੈ ਕਿ ਜੋ ਕਮਰਾ, ਉਸ ਵਿੱਚ ਜ਼ਰੂਰ ਕੁਝ ਇਹ ਗਲਤ ਕਰ ਰਹੇ ਨੇ। ਉਹ ਬੜੀ ਕੋਸ਼ਿਸ਼ ਕਰਕੇ ਇਸ ਕਮਰੇ ਤੱਕ ਪਹੁੰਚਦਾ ਹੈ ਤੇ ਜਦੋਂ ਦਰਵਾਜ਼ਾ ਖੋਲ੍ਹ ਕੇ ਦੇਖਦਾ ਤਾਂ ਇਹ ਦੋਨੋਂ ਇਤਰਾਜ਼ਯੋਗ ਹਾਲਤ ਦੇ ਵਿੱਚ ਹੁੰਦੇ ਨੇ। ਇਹ ਦੇਖ ਕੇ ਅਮਿਤ ਨੂੰ ਵੀ ਗੁੱਸਾ ਆਉਂਦਾ ਤੇ ਸੁਜਾਤਾ ਨੂੰ ਵੀ ਗੁੱਸਾ ਆਉਂਦਾ ਤੇ ਇਹ ਬੰਦਾ ਜੋ ਬੰਦਾ ਸੀ, ਜੋ ਸ਼੍ਰੀਵਾਸਤਵ ਸੀ, ਉਹ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦਾ, ਪਰ ਉਸ ਦਾ ਰੌਲਾ ਕਿਸੇ ਨੇ ਵੀ ਨਹੀਂ ਸੁਣਿਆ, ਕਿਉਂਕਿ ਪਹਿਲਾਂ ਵੀ ਇਸ ਘਰ ਦੇ ਵਿੱਚੋਂ ਇਹ ਪਤੀ ਪਤਨੀ ਦੀ ਲੜਾਈ ਹੁੰਦੀ ਸੀ ਤੇ ਜੋ ਸ਼੍ਰੀਵਾਸਤਵ ਸੀ ਉੱਚੀ ਉੱਚੀ ਬੋਲਦਾ ਸੁਣਿਆ ਜਾਂਦਾ ਸੀ। ਤਾਂ ਗਵਾਂਢੀਆਂ ਨੂੰ ਵੀ ਲੱਗਿਆ ਕਿ ਸ਼ਾਇਦ ਉੱਦਾਂ ਦਾ ਹੀ ਕੋਈ ਇਹਨਾਂ ਦਾ ਮਸਲਾ ਹੈ, ਪਰ ਮਸਲਾ ਅੱਜ ਹੋਰ ਸੀ। ਤਾਂ ਉਸ ਤੋਂ ਬਾਅਦ ਜੋ ਰਿੰਕੂ ਹੁੰਦਾ ਉਹ ਸ਼੍ਰੀਵਾਸਤਵ ਨੂੰ ਬੈੱਡ ਦੇ ਉੱਤੇ ਸੁੱਟ ਲੈਂਦਾ। ਸਿੱਟਣ ਤੋਂ ਬਾਅਦ ਜਦੋਂ ਉਹ ਰੌਲਾ ਪਾਉਣਾ ਸ਼ੁਰੂ ਕਰਦਾ ਤਾਂ ਉਸਦੇ ਮੂੰਹ ਉੱਤੇ ਸਿਰਹਾਣਾ ਰੱਖ ਲੈਂਦਾ ਕਿ ਇਸਦੀ ਆਵਾਜ਼ ਨਾ ਨਿਕਲੇ। ਇਹ ਜੱਦੋ-ਜਹਿਦ ਚੱਲ ਰਹੀ ਹੁੰਦੀ ਹੈ ਤਾਂ ਸੁਜਾਤਾ ਰਸੋਈ ਦੇ ਵਿੱਚ ਜਾਂਦੀ ਹੈ ਤੇ ਉੱਥੋਂ ਚਾਕੂ ਚੱਕ ਲਿਆਂਦੀ ਹੈ ਤੇ ਉਸ ਤੋਂ ਬਾਅਦ ਚਾਕੂਆਂ ਦੇ ਨਾਲ ਸ਼੍ਰੀਵਾਸਤਵ ਆਪਣੇ ਪਤੀ ਜੋ ਕਿ ਪਵਿੱਤਰ, ਉਸਦੀ ਛਾਤੀ ਦੇ ਉੱਤੇ ਵਾਰ ਕਰਦੀ ਹੈ। ਉਦੋਂ ਤੱਕ ਵਾਰ ਕਰਦੀ ਹੈ ਜਦੋਂ ਤੱਕ ਉਸਦੀ ਮੌਤ ਨਹੀਂ ਹੋ ਜਾਂਦੀ। ਸ਼੍ਰੀਵਾਸਤਵ ਦੀ ਮੌਤ ਹੋ ਜਾਂਦੀ ਹੈ ਤੇ ਉਹ ਸੁਜਾਤਾ ਉਹ ਚਾਕੂ ਨੂੰ ਲੈ ਕੇ ਰਸੋਈ ਦੇ ਵਿੱਚ ਚਲੀ ਜਾਂਦੀ ਹੈ ਤੇ ਕਹਿੰਦੀ ਹੈ ਕਿ ਰੋਜ਼-ਰੋਜ਼ ਦਾ ਜੋ ਪੰਗਾ ਸੀ ਉਹ ਨਿਬੇੜ ਦਿੱਤਾ, ਕੋਈ ਗੱਲ ਨਹੀਂ, ਇਸ ਗੱਲ ਨੂੰ ਆਪਾਂ ਹੈਂਡਲ ਕਰ ਲਵਾਂਗੇ। ਇਹ ਗੱਲ ਕਰਦਿਆਂ ਰਸੋਈ ਦੇ ਵਿੱਚ ਜਾਂਦੀ ਹੈ ਤੇ ਚਾਕੂ ਧੋ ਕੇ ਪਾਸੇ ਰੱਖ ਦਿੰਦੀ ਹੈ। ਉਸ ਤੋਂ ਬਾਅਦ ਹੱਥ ਧੋਣ ਲੱਗਦੀ ਹੈ, ਪਰ ਜੋ ਰਿੰਕੂ ਹੁੰਦਾ ਉਸ ਨੂੰ ਲੱਗਦਾ ਕਿ ਮੈਂ ਤਾਂ ਫਸ ਜਾਵਾਂਗਾ, ਇਸ ਔਰਤ ਨੇ ਮੈਨੂੰ ਫਸਾ ਦੇਣਾ, ਕਿਉਂਕਿ ਨਾ ਉਸ ਤੋਂ ਪਹਿਲਾਂ ਹੀ ਇਸ ਔਰਤ ਦਾ ਕਤਲ ਕਰ ਦੇਵਾਂ। ਜੇ ਇਸ ਦਾ ਕਤਲ ਕਰ ਦਿੱਤਾ, ਕੋਈ ਮੈਨੂੰ ਨਹੀਂ ਫਸਾ ਸਕਦਾ, ਨਾ ਹੀ ਕਿਸੇ ਨੂੰ ਪਤਾ ਲੱਗਿਆ ਕਿ ਇਹਨਾਂ ਦਾ ਕਤਲ ਕਿਸ ਨੇ ਕੀਤਾ। ਉਸ ਤੋਂ ਬਾਅਦ ਜੋ ਰਿੰਕੂ ਹੁੰਦਾ ਉਹੀ ਚਾਕੂ ਨੂੰ ਚੁੱਕਦਾ ਤੇ ਇਸ ਦੇ ਉੱਪਰ ਵਾਰ ਕਰਨਾ ਸ਼ੁਰੂ ਕਰ ਦਿੰਦਾ ਸੁਜਾਤਾ ਦੇ ਉੱਪਰ, ਪਰ ਸੁਜਾਤਾ ਇਸ ਦੇ ਦੰਦੀ ਵੱਢਦੀ ਹੈ। ਰਿੰਕੂ ਨੂੰ ਹੋਰ ਵੀ ਗੁੱਸਾ ਆ ਜਾਂਦਾ। ਉੱਥੇ ਮਸਾਲੇ ਕੁੱਟਣ ਵਾਲਾ ਇੱਕ ਲੋਹੇ ਦਾ ਮੁਸਲਾ ਪਿਆ ਹੁੰਦਾ, ਉਹ ਵੀ ਰਿੰਕੂ ਇਸ ਦੇ ਸਿਰ ਦੇ ਉੱਤੇ ਮਾਰਦਾ ਤੇ ਸਿਰ ਦੇ ਉੱਪਰੋਂ ਚਾਕੂਆਂ ਦੇ ਨਾਲ ਬਾਰ-ਬਾਰ ਰਿੰਕੂ ਆਪਣੇ ਵੀ ਚਾਕੂ, ਆਪਦੇ ਵੀ ਰਿੰਕੂ ਦੇ ਚਾਕੂ ਵੱਜਦੇ ਨੇ, ਪਰ ਜੋ ਸੁਜਾਤਾ ਹੁੰਦੀ ਉਸ ਦੀ ਮੌਤ ਹੋ ਜਾਂਦੀ ਹੈ। ਤੇ ਫਿਰ ਇਹ ਜੋ ਸੁਜਾਤਾ ਦੇ ਚੂੜੀਆਂ ਪਾਈਆਂ ਹੁੰਦੀਆਂ ਨੇ ਉਹ ਵੀ ਲਾਹ ਲੈਂਦਾ ਤੇ ਜੋ ਇਸ ਦੇ ਹੋਰ ਗਹਿਣੇ ਪਾਏ ਹੁੰਦੇ ਆ ਉਹਨਾਂ ਨੂੰ ਵੀ ਲਾਹ ਲੈਂਦਾ ਤੇ ਚਾਂਦੀ ਦੇ ਬਰਤਨ ਵੀ ਲੈ ਕੇ ਚਲਾ ਜਾਂਦਾ, ਹੋਰ ਨਗਦੀ ਵੀ, ਯਾਨੀ ਕਿ ਇਹ ਚੱਕ ਕੇ ਇਸ ਘਰ ਦੇ ਵਿੱਚੋਂ ਭੱਜ ਜਾਂਦਾ। ਇਸ ਨੂੰ ਲੱਗਦਾ ਕਿ ਇਸ ਬਾਰੇ ਕਿਸੇ ਨੂੰ ਵੀ ਕੁਝ ਪਤਾ ਨਹੀਂ ਲੱਗੇਗਾ ਤੇ ਸੁਣਨ ਵਿੱਚ ਇਹ ਵੀ ਆਉਂਦਾ ਹੈ ਕਿ ਇਸ ਤੋਂ ਬਾਅਦ ਜਦੋਂ ਇਹ ਦੁਕਾਨ ਤੇ ਜਾ ਕੇ ਬੈਠ ਜਾਂਦਾ ਹੈ, ਕਰਿਆਨੇ ਦੀ ਦੁਕਾਨ ਜੋ ਕਿ ਇਸ ਦੀ ਹੁੰਦੀ ਹੈ, ਤੇ ਫਿਰ ਇਹ ਜੋ ਇਸਨੇ ਚੂੜੀਆਂ ਵਗੈਰਾ ਲਾਈਆਂ ਸੀ, ਜੋ ਗਹਿਣੇ ਸੀ, ਉਹਨਾਂ ਦੇ ਵਿੱਚ ਕੁਝ ਗਹਿਣੇ ਇੱਕ ਸੁਨਿਆਰੇ ਕੋਲ ਗਿਰਵੀ ਵੀ ਰੱਖ ਕੇ ਆਉਂਦਾ ਹੈ ਤੇ ਲੱਖ ਰੁਪਇਆ ਲੈ ਕੇ ਆਉਂਦਾ ਹੈ। ਪਰ ਜਦੋਂ ਪੁਲਿਸ ਸਾਰੀ ਜਾਂਚ ਕਰਦੀ ਹੈ, ਪੁਲਿਸ ਦੇ ਹੱਥ ਸਬੂਤ ਲੱਗਦੇ ਨੇ, ਤਾਂ ਫਿਰ ਰਿੰਕੂ ਨੂੰ, ਜਿਹੜਾ ਰਿੰਕੂ ਹੁੰਦਾ, ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਕੇਸ ਦਰਜ ਕਰਕੇ ਇਸ ਨੂੰ ਜੇਲ੍ਹ ਭੇਜਿਆ ਜਾਂਦਾ ਹੈ। ਸੋ ਇਹ ਜੋ ਘਟਨਾ ਸੀ, ਘਟਨਾ ਸੁਣਨ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ ਸੀ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਤਬਸਰਾ ਕਰਨਾ ਕਿ ਕਿੱਦਾਂ ਕਿੱਦਾਂ ਦੀਆਂ ਘਟਨਾ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੇ ਨੇ। ਇਹ ਗੱਲ ਮੰਨਣ ਦੇ ਵਿੱਚ ਨਹੀਂ ਆਉਂਦੀ, ਇਹ ਗੱਲ ਉੱਤੇ ਵਿਸ਼ਵਾਸ ਕਰਨਾ ਹੀ ਔਖਾ ਹੈ ਕਿ ਇੱਕ ਮੁੰਡਾ, ਇੱਕ 65 ਸਾਲਾਂ ਦੀ ਔਰਤ, 31 ਸਾਲਾਂ ਦਾ ਮੁੰਡਾ, ਜਿਸ ਦੀ ਉਮਰ ਉਸਦੇ ਬੇਟਿਆਂ ਨਾਲੋਂ ਵੀ ਛੋਟੀ ਸੀ, ਉਸ ਨਾਲ ਸੰਬੰਧ ਬਣਾਉਣ ਦੇ ਬਦਲੇ ਉਸ ਨੂੰ ਪੈਸੇ ਦਿੰਦੀ ਸੀ। ਯਾਨੀ ਉਹ ਸੈਕਸ ਕਰਨ ਦੀ ਆਦੀ ਹੋ ਗਈ ਸੀ। ਉਹ ਉਸ ਨੂੰ ਵਾਰ-ਵਾਰ ਬੁਲਾਉਂਦੀ, ਕਿਉਂਕਿ ਇਹ ਜੋ ਸਿਲਸਿਲਾ ਸੀ ਕਈ ਸਾਲਾਂ ਦਾ ਚੱਲਦਾ ਸੀ। ਉਸ ਨੂੰ ਬੁਲਾਉਂਦੀ, ਸੰਬੰਧ ਬਣਾਉਂਦੀ ਤੇ ਉਸ ਦੀਆਂ ਮੁੰਡੇ ਦੀਆਂ ਜ਼ਰੂਰਤਾਂ ਪੂਰੀਆਂ ਕਰਦੀ, ਉਸ ਨੂੰ ਪੈਸੇ ਵੀ ਦਿੰਦੀ। ਪਰ ਇੱਕ ਦਿਨ ਇਹ ਜੋ ਰਿਸ਼ਤਾ ਸੀ, ਇਸ ਨਾਜਾਇਜ਼ ਰਿਸ਼ਤੇ ਦਾ ਅੰਤ ਹੀ ਹੋਇਆ। ਦੋ ਜਾਣਿਆਂ ਦੀ ਹੱਤਿਆ ਹੋ ਗਈ ਤੇ ਜੋ ਰਿੰਕੂ ਹੈ, ਉਸ ਦੀ ਜ਼ਿੰਦਗੀ ਬਰਬਾਦ ਹੋ ਗਈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਕਿਸੇ ਸੱਚੀ ਘਟਨਾ ਦੇ ਨਾਲ। ਧੰਨਵਾਦ ਜੀ।